ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦੇ ਨਾਲ ਅੱਜ ਇੱਕ ਪਰਿਵਾਰ ਦੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ, ਜਿਸ ਪਰਿਵਾਰ ਦੇ ਵਿੱਚ ਧੀ ਦਾ ਆਨੰਦ ਕਾਰਜ ਰੱਖਿਆ ਗਿਆ ਸੀ, ਪਰ ਸਿਰ ਉੱਤੇ ਬਾਪ ਨਾ ਭਰਾ ਨਾ ਹੋਣ ਕਰਕੇ ਪਰਿਵਾਰ ਕੋਲੋਂ ਕੋਈ ਵੀ ਕਮਾਈ ਦਾ ਸਾਧਨ ਨਾ ਨਹੀਂ ਸੀ ਹੈਗਾ ਅਤੇ ਉੱਤੋਂ ਧੀ ਦਾ ਆਨੰਦ ਕਾਰਜ ਰੱਖਿਆ ਸੀ, ਮਾਂ ਦੇ ਸਿਰ 'ਤੇ ਜ਼ਿੰਮੇਵਾਰੀ ਸੀ ਅਤੇ ਉਹ ਜ਼ਿੰਮੇਵਾਰੀ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਆਪਣੀ ਧੀ ਦੀ ਆਨੰਦ ਕਾਰਜ ਦੀ ਛੋਟੀ ਜਿਹੀ ਵੀਡੀਓ ਬਣਾ ਕੇ ਇੰਟਰਨੈਟ 'ਤੇ ਵਾਇਰਲ ਕੀਤੀ ਅਤੇ ਵਾਇਰਲ ਕਰਕੇ ਜਦੋਂ ਉਸ ਵੀਡੀਓ ਨੂੰ ਜਾਣਕਾਰੀ ਸਾਡੇ ਤੱਕ ਪ੍ਰਾਪਤ ਹੋਈ, ਸਾਡੀ ਟੀਮ ਦੇ ਸਿੰਘਾਂ ਨੂੰ ਪ੍ਰਾਪਤ ਹੋਈ, ਉਹਨਾਂ ਨੇ ਉਸ ਵੀਡੀਓ ਨੂੰ ਦੇਖਦੇ ਆਧਾਰ 'ਤੇ ਉਸ ਪਰਿਵਾਰ ਦੀ ਸਾਰੀ ਪੁੱਛਗਿੱਛ ਕੀਤੀ, ਪਰਿਵਾਰ ਕਿੱਥੋਂ ਆ, ਕੀ ਕਰਦਾ ਵਾ, ਸੱਚੀ ਲੋੜਵੰਦ ਆ। ਉਸ ਨੂੰ ਦੇਖਦਿਆਂ ਹੋਇਆਂ ਜਦੋਂ ਟੀਮ ਆਪਣੀ ਪਰਿਵਾਰ ਕੋਲ ਪਹੁੰਚੀ, ਪਰਿਵਾਰ ਕੋਲ ਪਹੁੰਚ ਕੇ ਮਾਤਾ ਜੀ ਨਾਲ ਸਾਰੀ ਗੱਲਬਾਤ ਕੀਤੀ, ਵਾਰਤਾਲਾਪ ਕੀਤੀ ਅਤੇ ਉਹ ਸਾਰੀ ਜੋ ਮਾਤਾ ਨੇ ਦੱਸਿਆ ਸਾਡੀ ਟੀਮ ਦੇ ਸਿੰਘਾਂ ਨੂੰ, ਉਹ ਤੁਹਾਡੇ ਸਾਰਿਆਂ ਨਾਲ ਅਸੀਂ ਸਾਂਝੀ ਕਰਨ ਲੱਗੇ ਹਾਂ। ਇਸ ਪਰਿਵਾਰ ਦੇ ਵਿੱਚ ਸਿਰਫ ਮਾਤਾ ਜੀ ਉਹਦੇ ਧੀ ਰਹਿੰਦੇ ਆ, ਸਿਰ 'ਤੇ ਬਾਪ ਵੀ ਨਹੀਂ ਹੈਗਾ ਅਤੇ ਨਾ ਹੀ ਧੀ ਦਾ ਕੋਈ ਭਰਾ ਹੈਗਾ। ਮਾਂ ਧੀ ਦੋਵੇਂ ਰਹਿੰਦੇ ਨੇ ਅਤੇ ਇਸ ਪਰਿਵਾਰ ਨੇ ਸਾਨੂੰ ਆਪਣੇ ਧੀ ਦੇ ਸਾਰੇ ਆਨੰਦ ਕਾਰਜ ਦੀ ਜ਼ਿੰਮੇਵਾਰੀ ਦਿੱਤੀ ਸੀ ਅਤੇ ਅਸੀਂ ਸੰਗਤਾਂ ਨੂੰ ਬੇਨਤੀ ਕਰਕੇ ਅਸੀਂ ਸਾਰੀ ਜ਼ਿੰਮੇਵਾਰੀ ਆਪਣੀ ਟੀਮ ਵੱਲੋਂ ਜਿਹੜੀ ਸੀ ਲਈ ਗਈ ਅਤੇ ਅਸੀਂ ਜੋ ਵੀ ਭੈਣ ਦੇ ਆਨੰਦ ਕਾਰਜ ਵਿੱਚ ਖਰਚਾ ਆਇਆ, ਉਸ ਉਹ ਏ ਟੂ ਜ਼ੈਡ ਸਾਰਾ ਹੀ ਖਰਚਾ ਤੁਹਾਡੇ ਸੰਗਤਾਂ ਦੇ ਸਹਿਯੋਗ ਨਾਲ ਲਾਇਆ ਗਿਆ ਅਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ, ਸਾਰੇ ਹੀ ਵੀਰਾਂ ਭੈਣਾਂ ਦਾ ਜੋ ਸਾਡਾ ਸਾਥ ਦਿੰਦੇ ਨੇ ਇਹਨਾਂ ਸੇਵਾਵਾਂ ਦੇ ਵਿੱਚ, ਲੋੜਵੰਦ ਪਰਿਵਾਰਾਂ ਦੇ ਵਿੱਚ, ਅਤੇ ਇਸੇ ਤਰ੍ਹਾਂ ਹੀ ਅੱਗੇ ਸਾਥ ਸਾਡਾ ਸਾਥ ਜ਼ਰੂਰ ਦਿੰਦੇ ਰਹਿਣ। ਅਸੀਂ ਉਮੀਦ ਕਰਦੇ ਹਾਂ ਇਸੇ ਤਰ੍ਹਾਂ ਹੀ ਅਸੀਂ ਤੁਹਾਡਾ ਜਿਹੜਾ ਪਿਆਰ ਆ, ਸਤਿਕਾਰ ਇਸੇ ਤਰ੍ਹਾਂ ਹੀ ਕਾਇਮ ਰੱਖਾਂਗੇ ਅਤੇ ਆਪਣੀ ਟੀਮ ਵੱਲੋਂ ਜਿਹੜੀ ਵੀ ਸੇਵਾ ਕੀਤੀ ਜਾਂਦੀ ਆ, ਉਹ ਸਾਰੀ ਹੀ ਪੁੱਛ ਪੜਤਾਲ ਕਰਕੇ ਵੀ ਹਾਂ ਸੱਚੀ ਪਰਿਵਾਰ ਲੋੜਵੰਦ ਆ। ਜੇਕਰ ਪਰਿਵਾਰ ਦੇ ਵਿੱਚ ਲੋੜਵੰਦ ਪਰਿਵਾਰ ਜਾਂ ਨਹੀਂ ਹੈਗਾ ਜਾਂ ਝੂਠ ਬੋਲਿਆ ਗਿਆ ਵਾ, ਅਸੀਂ ਉਸ ਪਰਿਵਾਰ ਦਾ ਸਖਤ ਵਿਰੋਧ ਕਰਦੇ ਹਾਂ ਅਤੇ ਉਸ ਪਰਿਵਾਰ ਦਾ ਜੋ ਜੋ ਵੀ ਸੱਚ ਆ ਉਹ ਸੰਗਤਾਂ ਸਾਹਮਣੇ ਜ਼ਾਹਿਰ ਕਰਦੇ ਹਾਂ। ਅਤੇ ਹੁਣ ਤੱਕ ਜਿੰਨੀਆਂ ਵੀ ਸੇਵਾਵਾਂ ਕੀਤੀਆਂ ਸਾਰੀਆਂ ਗੁਰੂ ਸਾਹਿਬ ਕਿਰਪਾ ਕਰਨ ਸੰਗਤਾਂ ਦੇ ਸਹਿਯੋਗ ਨਾਲ ਅਤੇ ਸਿਰਫ ਕੀਤੀਆਂ ਹੀ ਲੋੜਵੰਦਾਂ ਦੀਆਂ। ਕੋਈ ਪਰਿਵਾਰ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਲੋੜਵੰਦ ਨਾ ਹੋਵੇ ਅਤੇ ਅਸੀਂ ਉਸ ਦੀ ਮਦਦ ਕੀਤੀ ਹੋਵੇ। ਜਿੰਨੀਆਂ ਵੀ ਭੈਣਾਂ ਦੇ ਆਨੰਦ ਕਾਰਜ ਕੀਤੇ, ਕਿਸੇ ਦਾ ਸਿਰ 'ਤੇ ਬਾਪ ਨਹੀਂ ਹੈਗਾ, ਕਿਸੇ ਦਾ ਕੋਈ ਘਰ ਵਿੱਚ ਕਮਾਉਣ ਵਾਲਾ ਨਹੀਂ ਹੈਗਾ, ਸਾਰੇ ਉਹਨਾਂ ਹੀ ਪਰਿਵਾਰਾਂ ਦੇ ਆਪਾਂ ਜਿਹੜੇ ਆ ਭੈਣਾਂ ਦੇ ਆਨੰਦ ਕਾਰਜ ਕੀਤੇ ਆ।
ਤੇ ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਹੀ ਅੱਗੇ ਸੰਗਤ ਸਾਡਾ ਸਾਥ ਦਿੰਦੀ ਰਹੇ ਤੇ ਅਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਹੀਏ। ਤੇ ਉਮੀਦ ਕਰਦੇ ਹਾਂ ਆਪ ਸਭ ਨੂੰ ਇਸ ਸੇਵਾ ਦੀ ਜਾਣਕਾਰੀ ਪ੍ਰਾਪਤ ਹੋਣ ਤੇ ਤੁਸੀਂ ਸਾਰੇ ਖੁਸ਼ ਹੋਵੋਗੇ। ਤੇ ਇਸ ਪਰਿਵਾਰ ਦੇ ਆਨੰਦ ਕਾਰਜ ਦੇ ਜੋ ਵੀ ਸੇਵਾ ਆਈ ਸੀ, ਪੰਜਾਹ ਹਜ਼ਾਰ ਟੋਟਲ ਸਾਰੀ ਸੇਵਾ ਆਈ ਸੀ, ਦਸਵੰਧ ਆਇਆ ਸੀ ਇਸ ਭੈਣ ਦੇ ਆਨੰਦ ਕਾਰਜ ਲਈ। ਤੇ ਜਿਹੜਾ ਕੁੱਲ ਖਰਚਾ ਹੋਇਆ ਇਸ ਪਰਿਵਾਰ ਦਾ, ਇਕੱਲਾ ਇਕੱਲਾ ਸਾਡੇ ਕੋਲ ਬਿੱਲ ਪਿਆ ਵਾ। ਜੇ ਕਿਸੇ ਨੇ ਜਾਣਕਾਰੀ ਲੈਣੀ ਹੋਵੇ ਸਾਨੂੰ ਮੈਸੇਜ ਕਰ ਸਕਦਾ ਵਾ ਸਾਡੇ ਇੰਸਟਾਗ੍ਰਾਮ ਪੇਜ 'ਤੇ, Kaumderakhੇ ਤਰਨ ਤਾਰਨ ਸਾਹਿਬ। ਠੀਕ ਆ, ਇਸ ਪਰਿਵਾਰ ਦੇ ਆਨੰਦ ਕਾਰਜ, ਧੀ ਦੇ ਆਨੰਦ ਕਾਰਜ ਦੇ ਕੁੱਲ ਖਰਚਾ ਆਇਆ ਵਾ ਸੱਤਰ ਤੋਂ ਅੱਸੀ ਹਜ਼ਾਰ ਦੇ ਵਿੱਚ ਖਰਚਾ ਆਇਆ। ਕੁੱਲ ਖਰਚਾ ਟੋਟਲ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਜਿਹੜਾ ਖਰਚਾ ਆਇਆ ਭੈਣ ਦੇ ਆਨੰਦ ਕਾਰਜ 'ਤੇ। ਕਿਸੇ ਨੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤੁਸੀਂ ਸਾਨੂੰ ਮੈਸੇਜ ਕਰ ਸਕਦਾ ਸਾਡੇ ਪੇਜ 'ਤੇ, Kaumderakhੇ ਤਰਨ ਤਾਰਨ ਸਾਹਿਬ 'ਤੇ। ਜੇ ਕਿਸੇ ਨੂੰ ਕੋਈ ਵੀ ਸ਼ੰਕਾ ਹੋਵੇ ਕਿਸੇ ਵੀ ਚੀਜ਼ ਦਾ, ਗੁਰੂ ਸਾਹਿਬ ਕਿਰਪਾ ਕਰਨ। ਅਸੀਂ ਜੋ ਵੀ ਸੇਵਾ ਕਰਦੇ ਹਾਂ, ਸੰਗਤਾਂ ਦਾ ਜੋ ਵੀ ਦਸਵੰਧ ਹੁੰਦਾ ਵਾ, ਹਾਂ ਉਹਨਾਂ ਵਿੱਚੋਂ ਅਸੀਂ ਜ਼ਰੂਰ ਗੱਡੀਆਂ 'ਚ ਤੇਲ ਪਾ ਲਈਦਾ ਆਉਣ ਜਾਣ ਦੇ ਵਿੱਚ, ਪ੍ਰਸ਼ਾਦਾ ਪਾਣੀ ਛਕ ਲਈਦਾ, ਕਿਤੇ ਗੱਡੀ ਖਰਾਬ ਹੋ ਜਾਏ ਐਮਰਜੈਂਸੀ, ਉਹਨਾਂ ਵਿੱਚੋਂ ਮਾਇਆ ਲਈ ਲਾਈ ਜਾਂਦੀ ਆ। ਕਿਉਂਕਿ ਆਪ ਜੀ ਨੂੰ ਵੀ ਪਤਾ ਵੀ ਜੋ ਸੇਵਾਵਾਂ ਚੱਲਦੀਆਂ ਜਾਂ ਸੇਵਾ ਸੇਵਾ ਦੇ ਗੱਡੀ ਚੱਲਦੀ ਆ, ਉਹਦੇ 'ਚ ਤੇਲ ਪੈਣਾ, ਕਿਤੇ ਖਰਾਬ ਹੋਣਾ, ਸਰਵਿਸ ਹੋਣੀ, ਪ੍ਰਸ਼ਾਦਾ ਪਾਣੀ ਰਾਹ 'ਚ ਛਕਣਾ, ਇਹ ਸਾਰਾ ਪਹਿਰਾ ਜਿੰਨਾ ਵੀ ਅਸੀਂ ਸੰਗਤ ਦੇ ਸਹਿਯੋਗ ਨਾਲ ਕਰਦੇ ਹਾਂ। ਠੀਕ ਆ, ਅਸੀਂ ਕੋਈ ਵੀ ਇਹੋ ਜਿਹਾ ਕਿਤੇ ਕੋਈ ਕਿਸੇ ਨੇ ਗੱਲ ਪੁੱਛਣੀ ਹੋਵੇ ਸਾਨੂੰ ਬੇਝਿਜਕ ਆਪਣਾ ਭਰਾ ਮੰਨ ਕੇ, ਭਾਈ ਮੰਨ ਕੇ ਸਾਡੇ ਨਾਲ ਗੱਲ ਸਾਂਝੀ ਕਰਕੇ ਸਾਨੂੰ ਪੁੱਛ ਗਿੱਛ ਸਕਦਾ ਵਾ। ਅਤੇ ਇਹ ਸਾਰੀ ਪਰਿਵਾਰ ਦੀ ਜ਼ਿੰਮੇਵਾਰੀ ਸੀ ਅਤੇ ਜ਼ਿੰਮੇਵਾਰੀ ਪੂਰੀ ਚੜ੍ਹਦੀ ਕਲਾ ਨਾਲ ਆਪਣੇ ਸਿੰਘਾਂ ਨੇ ਨਿਭਾਈ ਆ। ਅਤੇ ਦਾਸ ਇਹਨਾਂ ਸਿੰਘਾਂ ਦਾ ਧੰਨਵਾਦ ਕਰਦਾ ਵਾ। ਵੀਰ ਬਲਜਿੰਦਰ ਸਿੰਘ ਆਪਣੇ ਮੱਖੂ ਤੋਂ ਆ। ਮਹਾਰਾਜ ਕਿਰਪਾ ਕਰੇ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਹੀ ਸਾਡੀ ਟੀਮ ਦੇ ਨਾਲ ਇਹਨਾਂ ਦਾ ਪਿਆਰ ਬਣਿਆ ਰਹੇ। ਅਤੇ ਤੁਹਾਡੀਆਂ ਸੰਗਤਾਂ ਨਾਲ ਜਿਵੇਂ ਸਾਡਾ ਪਿਆਰ ਬਣਿਆ ਵਾ, ਗੁਰੂ ਸਾਹਿਬ ਕਿਰਪਾ ਕਰਨ ਇਸੇ ਤਰ੍ਹਾਂ ਹੀ ਕਾਇਮ ਰਹੇ, ਇਸੇ ਤਰ੍ਹਾਂ ਹੀ ਸਾਡੀਆਂ ਸੇਵਾਵਾਂ ਦੇ ਨਾਲ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰਦੇ ਰਹੋ। ਅਤੇ ਇਸ ਧੀ ਨੂੰ ਸਾਰੀ ਹੀ ਸੰਗਤ ਵੱਲੋਂ ਜੋ ਮਾਇਆ ਆਈ ਸੀ, ਕੱਪੜੇ ਜੋ ਵੀ ਇਸ ਪਰਿਵਾਰ ਦੇ ਵਿੱਚ ਚਾਹੀਦੇ ਲੋੜ ਅਨੁਸਾਰ ਉਹ ਸਾਰੇ ਲੈ ਕੇ ਦਿੱਤੇ। ਠੀਕ ਆ, ਹੱਥੀਂ ਆਨੰਦ ਕਾਰਜ ਕੀਤਾ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣੇ ਸਿੰਘਾਂ ਨੇ, ਬਹੁਤ ਹੀ ਖੁਸ਼ੀ ਹੋਈ। ਅਤੇ ਇਹ ਸਾਰੀ ਜਾਣਕਾਰੀ ਸੀ ਪਰਿਵਾਰ ਦੀ, ਮਾਂ ਅਤੇ ਧੀ ਦੀ। ਅਤੇ ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ੇ ਜੀ। ਇਸ ਸੇਵਾ ਦੇ ਵਿੱਚ ਸਾਡੇ ਨਾਲ ਵੀਰ ਕਾਰਜ ਸਰਪੰਚ ਪਿੰਡ ਚੀਤਿਆਂ ਤੋਂ, ਉਹ ਵੀ ਨਾਲ ਸ਼ਾਮਲ ਸੀ। ਚਲੋ ਦਾਸ ਇਕਰਾਂ ਜਾ ਕੇ ਪਰਿਵਾਰ ਨੂੰ ਮਿਲ ਕੇ ਆਇਆ, ਪਰਿਵਾਰ ਨੂੰ ਮਿਲ ਕੇ ਖੁਸ਼ੀ ਹੋਈ। ਉੱਥੋਂ ਦੇ ਨਾਲ ਜਿਹੜੇ ਭੈਣ ਸੀ ਜਿਨ੍ਹਾਂ ਨੇ ਸਾਡੇ ਨਾਲ ਸਾਥ ਦਿੱਤਾ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਸੇਵਾ ਦੇ ਵਿੱਚ ਆਪਣਾ ਦਸਵੰਧ ਜਿਹੜਾ ਸੀ ਨਾਲ ਰਲ ਕੇ ਸਾਡੇ ਨਾਲ ਸੇਵਾ ਕਰਵਾਈ। ਅਤੇ ਅਸੀਂ ਇਸੇ ਤਰ੍ਹਾਂ ਹੀ ਰਲ ਮਿਲ ਕੇ ਸਾਰੇ ਵੀਰ ਭਾਈ ਭੈਣਾਂ ਇਸੇ ਤਰ੍ਹਾਂ ਹੀ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੇ ਰਹਾਂਗੇ।
ਤੇ ਗੁਰੂ ਸਾਹਿਬ ਕਿਰਪਾ ਕਰੇ ਇੱਦਾਂ ਹੀ ਸੰਗਤ ਸਾਡਾ ਸਾਥ ਦਿੰਦੀ ਰਹੇ। ਸਾਨੂੰ ਉਮੀਦ ਆ ਸੰਗਤ ਵਿੱਚ ਜੋ ਸਾਡਾ ਪ੍ਰੇਮ ਬਣਿਆ, ਪਿਆਰ ਬਣਿਆ, ਇਸੇ ਤਰ੍ਹਾਂ ਹੀ ਕਾਇਮ ਰਹੇਗਾ। ਤੇ ਅੱਗੇ ਜੋ ਵੀ ਚੱਲਦੇ ਆ ਸਾਰੀਆਂ ਸੇਵਾਵਾਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕੀਤੀਆਂ ਜਾਣਗੀਆਂ। ਹਾਂ, ਅੱਗੇ ਵੀ ਆਪਾਂ ਸੇਵਾ ਲਈਆਂ ਵਾ, ਜੋ ਪਿਛਲੇ ਮੌਕੇ, ਜੋ ਪਿਛਲੇ ਮਹੀਨੇ ਜਾਂ ਜਦੋਂ ਵੀ ਆ ਹੜ੍ਹ ਸ਼ੁਰੂ ਹੋਏ ਸੀ, ਤੇ ਉਹਨਾਂ ਹੜ੍ਹਾਂ ਦੇ ਵਿੱਚ ਆਪਣੀ ਟੀਮ ਵੱਲੋਂ, Teammehron ਵੱਲੋਂ ਚਾਰ ਜਾਂ ਪੰਜ ਪਰਿਵਾਰਾਂ ਦੇ ਘਰ ਦੀ ਛੱਤ ਡਿੱਗੀ ਸੀ, ਮੀਂਹ ਪੈਣ ਕਰਕੇ ਬਾਲੇ ਗਲ ਗਏ ਸੀ, ਬਾਲੇ ਕਈ ਟੁੱਟ ਗਏ। ਉਹਨਾਂ ਪਰਿਵਾਰਾਂ ਦੀ ਆਪਾਂ ਸੇਵਾ ਲਈ ਆ ਤੇ ਉਹਨਾਂ ਪਰਿਵਾਰਾਂ ਦੀ ਸੇਵਾ ਵੀ ਤੁਹਾਡੇ ਨਾਲ ਜਲਦੀ ਹੀ ਅਸੀਂ ਆਪਣੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਉਹ ਆਪਾਂ ਜਲਦੀ ਹੀ ਸ਼ੁਰੂ ਕਰਵਾਵਾਂਗੇ। ਤੇ ਉਹਨਾਂ ਵਿੱਚ ਵੀ ਸਾਨੂੰ ਮਾਇਆ ਦੀ ਲੋੜ ਪਊਗੀ ਤੇ ਆਸ ਕਰਦੇ ਇਸੇ ਤਰ੍ਹਾਂ ਹੀ ਸੰਗਤ ਸਾਡਾ ਸਾਥ ਜ਼ਰੂਰ ਦੇਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਕੱਲ੍ਹ ਇੱਕ ਵੀਡੀਓ ਪਾਈ ਗਈ ਸੀਗੀ ਵੀ ਜਲੰਧਰ ਏਰੀਏ ਦੇ ਵਿੱਚ ਜਮਸ਼ੇਰ ਪਿੰਡ ਦੇ ਵਿੱਚ ਇੱਕ ਆਪਣੀ ਧੀ ਦੇ ਵਿਆਹ ਦੀ ਜ਼ਿੰਮੇਵਾਰੀ ਚੱਕੀ ਗਈ ਸੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਟੀਮ ਵੱਲੋਂ। ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਟੀਮ ਵੱਲੋਂ ਜਿੰਨੇ ਵੀ ਮੈਂਬਰ ਜੁੜੇ ਹੋਏ ਆ ਭਾਈ ਸਾਹਿਬ ਨਾਲ, ਜਿੰਨੇ ਵੀ ਉਹਨਾਂ ਨੂੰ ਚਾਹਣ ਵਾਲੇ ਆ, ਜਿੰਨਿਆਂ ਨੇ ਵੀ ਸੇਵਾ ਭੇਜੀ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਟੀਮ ਵੱਲੋਂ। ਤੇ ਇੱਕ ਧੀ ਦੇ ਕਾਰਜ ਦੀ ਜਿੰਨੀ ਜ਼ਿੰਮੇਵਾਰੀ ਚੱਕੀ ਗਈ ਸੀ, ਏ ਟੂ ਜ਼ੈਡ ਸਮਾਨ ਸਾਰਾ ਇੱਕ ਵਾਰ ਪਹੁੰਚਦਾ ਕੀਤਾ ਗਿਆ ਹੈਗਾ। ਤੇ ਜੇ ਗਾਂਹ ਲੋੜ ਪਈ ਤੇ ਸਾਰੀ ਸੰਗਤ ਦੇ ਸਾਥ ਦੇ ਨਾਲ ਫਿਰ ਕਾਰਜ ਸ਼ੁਰੂ ਕੀਤਾ ਜਾਊਗਾ। ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਟੀਮ Kaumderakhegroup ਵੱਲੋਂ ਵੀ ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਵੀ, ਸਮੂਹ ਸੰਗਤ ਦਾ, ਜਿੰਨਿਆਂ ਵੀ ਸੰਗਤਾਂ ਨੇ ਸੇਵਾ ਭੇਜੀ, ਜਿੰਨੇ ਵੀਰਾਂ ਭਰਾਵਾਂ ਨੇ ਸਾਥ ਦਿੱਤਾ ਸਾਡਾ, ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇਹ ਸੰਗਤ ਦੇ ਸਦਕੇ ਸਹਿਯੋਗ ਹੋਇਆ। ਤੇ ਸਮੂਹ ਸੰਗਤ ਨੂੰ ਇੰਨੀ ਕੁ ਬੇਨਤੀ ਵੀ ਵੱਧ ਤੋਂ ਵੱਧ ਸਾਥ ਦਿਆ ਕਰੋ ਇਹੋ ਜਿਹੇ ਕਾਰਜਾਂ 'ਚ, ਕਿਉਂਕਿ ਜੇ ਆਪਾਂ ਹੀ ਨਹੀਂ ਇਹ ਕਾਰਜ ਕਰਨੇ ਤੇ ਫਿਰ ਕਰਨੇ ਕਿਹਨੇ, ਕਿਉਂਕਿ ਪੰਥ ਦਾ ਕੰਮ ਆ ਤੇ ਕੌਮ ਦਾ ਕੰਮ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਸਮੂਹ ਟੀਮ ਵੱਲੋਂ, Kaumderakhegroup ਵੱਲੋਂ ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਵੱਲੋਂ। ਸਮੂਹ ਸੰਗਤ ਦਾ, ਸਾਰੇ ਹੀ ਜਿੰਨੇ ਚਾਹਣ ਵਾਲੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਕਾਰਜ ਸਿਰੇ ਚੜ੍ਹ ਗਿਆ ਵਾ, ਮਹਾਰਾਜ ਨੇ ਕਿਰਪਾ ਕੀਤੀ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।